ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਬੇਲਾ ਕਪੂਰ, ਗਿਰੀਰਾਜ ਧਾਮ ਦੀ ਸ਼ਿਸ਼ਿਆ ਬੋਲਦੀ ਪਈ ਹਾਂ। ਮੈਂ ਗਿਰੀਰਾਜ ਧਾਮ ਦੀ ਜਨਮ ਅਸ਼ਟਮੀ ਦੀ ਜੋ ਤਿਆਰੀਆਂ ਬੜੇ ਚਾਰ ਪੰਜ ਦਿਨਾਂ ਤੋਂ ਚੱਲਦੀਆਂ ਪਈਆਂ, ਮੈਂ ਉਹਦੇ ਬਾਰੇ ਕੁਝ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਇੱਕ ਇੱਕ ਫੁੱਲ ਬੜੀ ਸ਼ਰਧਾ ਭਾਵਨਾ ਲਗਾਇਆ ਗਿਆ ਹੈ। ਇੱਥੇ ਹਰ ਇੱਕ ਅ, ਵਿਅਕਤੀ ਨੇ ਜਿਹੜਾ ਜਿਹੜਾ ਵੀ ਕੰਮ ਕੀਤਾ ਹੈ, ਉਹਦੇ 'ਚ ਸਿਰਫ ਤਨ ਮਨ ਧਨ ਨਹੀਂ, ਬੜਾ ਬੜਾ ਵਿਚਾਰ ਕੀਤਾ ਗਿਆ ਇੱਕ ਇੱਕ ਚੀਜ਼ ਤੇ, ਉਹਨਾਂ ਦੇ ਅ, ਭਗਵਾਨ ਜੀ ਦੀ ਡਰੈਸਾਂ ਤੇ, ਹਰ ਚੀਜ਼ ਤੇ, ਉਹਨਾਂ ਦੀ ਬਾਂਸੁਰੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹਨਾਂ ਦੀ ਇੱਕ ਇੱਕ ਡਰੈਸ ਦੀ ਫਲੇਅਰ ਕੈਸੀ ਹੋਣੀ ਚਾਹੀਦੀ ਹੈ, ਇਹੋ ਜਿਹੇ ਭਾਵ ਹੈ। ਤੇ ਜਿਹੜੇ ਇੱਥੋਂ ਦੇ ਅ, ਗਾਇਕ ਹੈਗੇ ਹੈ, ਜਿਨ੍ਹਾਂ ਨੇ ਇੱਥੇ ਭਜਨ ਗਾਣੇ, ਸਾਡੀ ਸਨੇਹਾ ਜੀ, ਉਹਨਾਂ ਦਾ ਤਾਂ ਸ- ਅ, ਕੀਰਤਨ ਸੁਣ ਕੇ ਇੰਨਾ ਪਰਮ ਆਨੰਦ ਆਉਂਦਾ ਹੈ ਕਿ ਮੇਰੇ ਮੈਂ ਤਾਂ ਇਹੀ ਕਹਾਂਗੀ, ਐਸਾ ਵਿਹੰਗਮ ਦ੍ਰਿਸ਼ ਸਾਨੂੰ ਕਦੀ ਕਿਤੇ ਨਹੀਂ ਮਿਲ ਸਕਦਾ। ਔਰ ਮੈਂ ਬੜੀ ਪਰ ਆਪਣੇ ਗੁਰੂ ਮਹਾਰਾਜ ਦੀ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਧਾਮ ਦੀ ਸ਼ਿਸ਼ਿਆ ਹਾਂ ਤੇ ਇਸ ਵਿਹੰਗਮ ਦ੍ਰਿਸ਼ ਮੈਂ ਅੱਜ ਪੰਜ ਸਾਲਾਂ ਤੋਂ ਦੇਖਦੀ ਪਈ ਹਾਂ। ਦਿਨ ਪ੍ਰਤੀ ਦਿਨ ਇੱਥੇ ਤਰੱਕੀ ਹੋ ਰਹੀ ਹੈ, ਦਿਨ ਪ੍ਰਤੀ ਦਿਨ ਨਵੇਂ ਨਵੇਂ ਨਜ਼ਾਰੇ ਦੇਖਣ ਨੂੰ ਮਿਲਦੀ ਹੈ। ਤੇ ਮੈਂ ਸਭ ਨੂੰ ਇਹੀ ਕਹਾਂਗੀ ਕਿ ਸਾਰੇ ਇਸ ਦ੍ਰਿਸ਼ ਦੇ ਭਾਗੀ ਬਣੋ, ਐਸੇ ਨਜ਼ਾਰੇ ਪਾਓ ਤੇ ਪਰਮ ਆਨੰਦ ਪਾਓ। ਜੈ ਸ਼੍ਰੀ ਰਾਧੇ, ਜੈ ਸ਼੍ਰੀ।
ਕਿੱਦਾਂ ਮਨ ਦੇ ਵਿੱਚ ਉਤਸ਼ਾਹ ਹੁੰਦਾ ਹੈ ਇਸ ਤਰ੍ਹਾਂ ਦੇ ਮੌਕੇ?
ਪਰਮ ਆਨੰਦ ਹਮੇਸ਼ਾ ਦਿਲ ਦੀ ਅਨੁਭੂਤੀ ਹੈ, ਸਾਡੇ ਆਤਮਾ ਦੀ ਅਨੁਭੂਤੀ ਹੈ। ਇਹ ਸਾਨੂੰ ਇੱਥੇ ਆ ਕੇ ਜਦੋਂ ਤੁਸੀਂ ਇੰਨਾ ਜ਼ਿਆਦਾ ਇੱਥੋਂ ਦੇ ਪ੍ਰੋਗਰਾਮ ਦੇਖੋਗੇ, ਭਗਵਾਨ ਦੀ ਮੂਰਤੀ ਦੇ ਐਸੇ ਸਾਕਸ਼ਾਤ ਬੋਲਦੀ ਪਈ ਹੈ, ਇੰਨਾ ਇੰਨਾ ਜ਼ਿਆਦਾ ਅ, ਜਿਹੜਾ ਇੱਥੇ ਮਿਹਨਤ ਕੀਤੀ ਗਈ ਹੈ ਔਰ ਗੁਰੂ ਮਹਾਰਾਜ ਜੀ ਦੀ ਆ- ਦੇ ਗਿਆਨ ਦੇ ਨਾਲ ਨਾਲ ਇੱਥੇ ਭਗਤੀ ਨਾਲ ਤੁਸੀਂ ਦੇਖੋ ਕਿਸ ਤਰ੍ਹਾਂ ਇੱਕ ਇੱਕ ਸ਼ਿਸ਼ਯ ਕਿਸ ਤਰ੍ਹਾਂ ਕਾਰਜ ਕਰ ਰਿਹਾ ਹੈ। ਕੋਈ ਅ, ਅ, ਮਤਲਬ ਕਿਸੇ ਨੂੰ ਕੋਈ ਥਕਾਵਟ ਮਹਿਸੂਸ ਨਹੀਂ ਹੋ ਰਹੀ, ਹਰ ਕਿਸੇ ਦਾ ਭਾਵ ਸ਼ਰਧਾ ਬਹੁਤ ਅਥਾਹ ਹੈ। ਇਸ ਵਿੱਚ ਤੁਸੀਂ ਵੀ, ਮੈਂ ਤਾਂ ਇਹੋ ਕਹਾਂਗੀ, ਇਸ ਅ, ਵਿਹੰਗਮ ਦ੍ਰਿਸ਼ ਨੂੰ ਦੇਖਣ ਆਓ ਤੇ ਪਰਮ ਆਨੰਦ ਪਾਓ ਤੇ ਬਹੁਤ ਬਹੁਤ ਇਸ ਜਨ- ਜਨਮ ਅਸ਼ਟਮੀ ਦੀ ਸਭ ਨੂੰ ਅ, ਬਹੁਤ ਬਹੁਤ ਵਧਾਈ।
ਤੇ ਕੀ ਕਹਿਣਾ ਚਾਹੁੰਦੇ ਹੋ ਜਨਮ ਅਸ਼ਟਮੀ ਦੀ, ਕਿੱਦਾਂ ਮਨ ਦੇ ਵਿੱਚ ਉਤਸ਼ਾਹ ਹੁੰਦਾ ਹੈ ਹਰ ਸਾਲ ਦੀ ਤਰ੍ਹਾਂ?
ਅ, ਮੇਰਾ ਨਾਮ ਅਨੁਜ ਭੰਡਾਰੀ ਹੈ ਜੀ। ਮੈਂ ਇਸ ਗਿਰੀਰਾਜ ਧਾਮ ਆਸ਼ਰਮ ਲਗਾਤਾਰ ਪਿਛਲੇ ਪੱਚੀ ਤੀਹ ਸਾਲ ਤੋਂ ਇਹਨਾਂ ਨਾਲ ਜੁੜਿਆ ਹੋਇਆ ਵਾਂ। ਸਵਾਮੀ ਜੀ ਇੱਕ ਪਰਮ, ਮਤਲਬ ਉਹਨਾਂ ਦਾ ਵੈਭਵ ਜਿਹੜਾ ਵਾ, ਉਹ ਪਰਮਾਤਮਾ ਦੇ ਨਾਲ ਅਸੀਂ ਉਹਨਾਂ ਨੂੰ ਜੋੜਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਸਨਾਤਨ ਦੀ ਰੱਖਿਆ ਕਰਨ ਦਾ ਸਾਨੂੰ ਸਮਝਾਇਆ, ਅਸੀਂ ਕਿਸ ਤਰ੍ਹਾਂ ਕਿਸ ਪਾਸੇ ਚੱਲ ਰਹੇ ਸੀ ਔਰ ਕਿਸ ਪਾਸੇ ਸਾਨੂੰ ਲੈ ਗਏ, ਸਾਡੀ ਦਸ਼ਾ ਹੀ ਔਰ ਦਿਸ਼ਾ ਹੀ ਬਦਲ ਦਿੱਤੀ।
ਸਮਾਜ ਦੀ ਸੇਵਾ ਕਰਨਾ। ਅੱਜ ਜਨਮ ਅਸ਼ਟਮੀ ਆ, ਜੋ ਪ੍ਰਭੂ ਨੇ ਸਾਨੂੰ, ਭਗਵਾਨ ਕ੍ਰਿਸ਼ਨ ਨੇ ਸਾਨੂੰ ਇੱਕ ਸਿੱਖਿਆ ਦਿੱਤੀ, ਜੋ ਆਪਣੇ ਭਾਗਵਤ ਗਿਆਨ ਦੇ ਵਿੱਚ ਉਹਨਾਂ ਨੇ ਸਾਨੂੰ ਸਮਝਾਇਆ, ਅੱਜ ਉਹਦਾ ਪ੍ਰਕਟ ਉਤਸਵ ਆ। ਜਿਹੜਾ ਬ੍ਰਹਮਾਂਡ ਦੇ ਨਾਇਕ ਆ, ਉਹਨਾਂ ਦਾ ਪ੍ਰਕਟ ਉਤਸਵ ਆ। ਤਾਂ ਉਹਨਾਂ ਦੀ ਇਸ ਪ੍ਰਕਟ ਉਤਸਵ ਦੇ ਉੱਤੇ ਬਹੁਤ ਬਹੁਤ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈਆਂ, ਸ਼ੁਭਕਾਮਨਾਏਂ। ਔਰ ਲਗਾਤਾਰ ਸਤਾਰਾਂ ਵਰਸ਼ ਹੋ ਗਏ ਆ ਇੱਥੇ ਇਹ ਜਨਮ ਅਸ਼ਟਮੀ ਨੂੰ ਸੈਲੀਬ੍ਰੇਟ ਕਰਦੇ ਹੋਏ। ਪੂਰੇ ਦੁਨੀਆ ਤੋਂ ਵਿੱਚੋਂ ਜਿੱਥੇ ਜਿੱਥੇ ਕੋਈ ਯੂਪੀ ਤੋਂ, ਕੋਈ ਕਲਕੱਤਾ ਤੋਂ, ਕੋਈ ਦਿੱਲੀ ਤੋਂ, ਕੋਈ ਬੰਗਾਲ ਤੋਂ ਇਹ ਫੁੱਲਾਂ ਦੀ ਸਜਾਵਟ ਲਈ ਕਾਰੀਗਰ ਵੀ ਆਉਂਦੇ ਆ, ਫੁੱਲ ਵੀ ਆਉਂਦੇ ਆ। ਔਰ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਉਹ ਸਜਾਵਟ, ਕਿਉਂਕਿ ਤੁਸੀਂ ਦੇਖੋ, ਇਹ ਸਾਰਾ ਇੰਡੋਰ ਜਿੰਨਾ ਵੀ ਆ, ਇਹ ਸਾਰਾ ਫਰੈਸ਼ ਫਲਾਵਰਸ ਨਾਲ, ਕੱਲੀ ਕੱਲੀ ਕਲੀਆਂ ਨਾਲ, ਕੱਲੀ ਕੱਲੀ ਚੀਜ਼ ਬਰੀਕੀ ਨਾਲ, ਕਿਉਂਕਿ ਇਹਦੇ ਕਾਰੀਗਰ ਵੀ ਵਿਸ਼ੇਸ਼ ਹੁੰਦੇ ਆ। ਤਾਂ ਸਵਾਮੀ ਜੀ ਨੂੰ ਹੁੰਦਾ ਕਿ ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਬੱਚਾ ਪੈਦਾ ਹੁੰਦਾ ਤਾਂ ਅਸੀਂ ਲੋਕ ਬਹੁਤ ਸੈਲੀਬ੍ਰੇਟ ਕਰਦੇ ਆ, ਤਾਂ ਜਿਹੜੇ ਬ੍ਰਹਮਾਂਡ ਦੇ ਨਾਇਕ ਆ, ਉਹਨਾਂ ਨੂੰ ਸਾਡੇ ਸਨਾਤਨ ਦਾ ਜਿਹੜਾ ਸਾਡਾ ਸਭ ਤੋਂ ਵੱਡਾ ਇੱਕ ਇਸ ਵੇਲੇ ਤਿਉਹਾਰ ਆ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ, ਉਹ ਅਸੀਂ ਹਰਸ਼ੋੱਲਾਸ ਨਾਲ ਸੈਲੀਬ੍ਰੇਟ ਕਰੀਏ। ਤਾਂ ਮੈਂ ਸਮਝਦਾ ਵਾਂ ਪੂਰੇ ਸ਼ਹਿਰ ਵਾਲਿਆਂ ਨੂੰ ਇੱਥੇ ਮੈਂ ਰਿਕੁਐਸਟ ਕਰਦਾ ਵਾਂ, ਅ, ਅਰਜ਼ ਅਰਜ਼ ਕਰਦਾ ਵਾਂ ਕਿ ਇੱਥੇ ਆਓ ਔਰ ਪ੍ਰਭੂ ਦੇ ਚਰਨਾਂ ਦੇ ਵਿੱਚ, ਸਵਾਮੀ ਜੀ ਦੇ ਨੇਤਰ ਦੇ ਵਿੱਚ ਇੱਥੇ ਆਪਣਾ ਅ, ਚਰਨਾਂ ਦੇ ਵਿੱਚ ਆਓ ਔਰ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ। ਔਰ ਨਾਲ ਦੇ ਨਾਲ ਇੱਥੇ ਨਾ ਬਹੁਤ ਭਵਿਅਤਾ ਇਸ ਕਰਕੇ ਵੀ ਆ ਕਿ ਸਵਾਮੀ ਜੀ ਨੇ ਇੱਕ ਆਪਣੇ ਚੈਰੀਟੇਬਲ ਟਰਸਟ ਦੇ ਨਾਲ ਇੱਥੇ ਸਾਰੀ ਜਗ੍ਹਾ ਦੇ ਵਿੱਚ ਖਾਣ ਪੀਣ ਦਾ ਵੀ, ਕਿਉਂਕਿ ਇਹ ਵਿਸ਼ੇਸ਼ ਮੇਲਾ ਬਣਾਇਆ ਗਿਆ ਹੋਇਆ ਵਾ। ਇੱਥੇ ਅਸੀਂ ਸਟਾਲ ਲਗਾਏ ਆ ਜਿਹੜੇ ਨੋ ਪ੍ਰੋਫਿਟ ਨੋ ਲਾਸ ਤੇ ਚੱਲਦੇ ਆ ਕੋਈ। ਔਰ ਕੁਝ ਚੀਜ਼ਾਂ ਤੇ ਇਦਾਂ ਦੀਆਂ ਵਾ ਜਿਹੜੀ ਮਤਲਬ ਅਸੀਂ ਹਾਫ ਪ੍ਰਾਈਸ ਡਾਊਨ ਕੀਤਾ ਹੋਇਆ ਵਾ, ਸਿੱਧਾ ਹਾਫ ਪ੍ਰਾਈਸ ਕੀਤੀ ਹੋਈ ਆ। ਔਰ ਅਲੱਗ-ਅਲੱਗ ਟੌਪ ਦੀਆਂ ਜਿਹੜੀਆਂ ਅਹ, ਜਿੱਥੇ ਖਾਣਾ ਲੋਕੀ ਖਾਣ ਜਾਂਦੇ ਆ, ਉਹਨਾਂ ਦੇ ਸਟਾਲ ਲਗਾਏ ਹੋਏ ਆ। ਉਹਨਾਂ ਨੂੰ ਕਿਹਾ ਹੋਇਆ ਕਿ ਇੱਥੇ ਕੋਈ ਤੁਸੀਂ ਪ੍ਰੋਫਿਟ ਨਹੀਂ ਲੈਣਾ, ਕਿਉਂਕਿ ਇਹ ਧਰਮ ਦਾ ਕੰਮ ਆ ਤੇ ਇਹਦੇ ਵਿੱਚ ਤੁਸੀਂ ਆਪਣਾ ਵੀ ਹਿੱਸਾ ਪਾਓ। ਝੂਲੇ ਲਗਾਏ ਗਏ ਆ, ਲੋਕੀ ਪਿੰਡਾਂ ਤੋਂ ਬੱਚੇ ਆਉਂਦੇ ਆ, ਆਪਣੇ ਬੱਚਿਆਂ ਨੂੰ ਇੰਜੋਏ ਕਰਾਉਂਦੇ ਆ। ਤਾਂ ਜਿੱਦਾਂ ਪ੍ਰਭੂ ਅਹ, ਲੋਟਪੋਟ ਹੁੰਦੇ ਸੀ, ਤਾਂ ਉੱਦਾਂ ਇੱਥੇ ਆ ਕੇ ਬੱਚੇ ਵੀ ਲੋਟਪੋਟ ਹੋਣ। ਔਰ ਵਿਸ਼ੇਸ਼ ਰੂਪ ਦੇ ਵਿੱਚ ਅਸੀਂ ਇੱਥੇ ਇਨ- ਸਾਰੀਆਂ ਚੀਜ਼ਾਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਬਹੁਤ ਸਾਡਾ ਸਪੋਰਟ ਕੀਤੀ ਜਾਂਦੀ ਆ, ਔਰ ਸਾਡੀ ਆਪਣੀ ਟੀਮ ਜਿਹੜੀ ਹੈ ਗਿਰੀਰਾਜ ਧਾਮ ਟਰਸਟ ਦਾ, ਉਹਨਾਂ ਦੇ ਲੋਕ ਵੀ ਇੱਥੇ ਆਪਣੇ ਪੂਰੇ ਦੇਖਦੇ ਆ ਔਰ ਇਹ ਇੱਕ ਇੱਕ ਚੀਜ਼ ਨੂੰ ਨੋਟਿਸ ਕੀਤਾ ਜਾਂਦਾ। ਕੋਈ ਹੈਲਥ ਦੀ ਪ੍ਰੋਬਲਮ ਆ, ਉਹਦਾ ਉਹਦੀ ਅ, ਪੂਰੀ ਡਾਕਟਰਸ, ਬੈਸਟ ਡਾਕਟਰਸ ਦੀ ਟੀਮ ਇੱਥੇ ਅਸੀਂ ਪ੍ਰੋਵਾਈਡ ਕਰਦੇ ਆ। ਸਾਰਾ ਅਰੇਂਜਮੈਂਟ ਅਸੀਂ ਮਤਲਬ ਐਲੋਕੇਟਲੀ ਬਰੀਕੀ ਨਾਲ ਕੀਤਾ ਹੋਇਆ। ਤਾਂ ਮੈਂ ਅੱਜ ਸ਼ਹਿਰ ਵਾਸੀਆਂ ਨੂੰ ਇੱਕ ਅ, ਜ਼ਰੂਰ ਕਹਾਂਗਾ ਕਿ ਤੁਸੀਂ ਇੱਥੇ ਸਾਰੇ ਜਣੇ ਮੱਥਾ ਟੇਕਣ ਆਓ ਔਰ ਆਪਣੇ ਵਿਸ਼ੇਸ਼ ਕਿਰਪਾ ਪ੍ਰਾਪਤ ਕਰੋ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਰਾਧੇ।
ਜੀ ਜੀ ਕੀ ਤਿਆਰੀ ਹੈ ਜੀ?
श्री गिरिराज धाम आश्रम में आज भव्य रूप से श्री कृष्ण जन्माष्टमी महोत्सव मनाया जा रहा है। श्री गिरिराज भगवान के आज का दर्शन है, वो बहुत दिव्य है। आज का दर्शन अलौकिक है। भगवान श्री कृष्ण का जो प्राकट्य है, वो परित्राणाय साधूनां विनाशायश्च दुष्कृतां धर्म संस्थापनार्थाय संभवामि युगे युगे। भगवान श्री कृष्ण प्राकट्य जो होते हैं, वो पवित्र जनों के कल्याण हेतु ही होते हैं और जितने भी दुष्कृत पात्र होते हैं, भगवान श्री कृष्ण उसका विनाश करते हैं। यदा यदा हि धर्मस्य ग्लानिर्भवति भारत, अभ्युत्थान धर्मस्य तदात्मानं सृजाम्यहम। धर्म की स्थापना हेतु ही भगवान श्री कृष्ण का प्राकट्य है। आज का बहुत सुंदर दिन है, श्री कृष्ण जन्माष्टमी महाउत्सव, और ये इतना भव्य उत्सव है कि समस्त अमृतसर के जितने भी अनुरागी हैं, श्री कृष्ण चरुणा अनुरागी परिवार, श्री गिरिराज परिवार इस पावन दरबार में आकर दर्शन कर, भगवान के दर्शन कर, ठाकुर जी की आकर्षण में पहुंचकर धन्यता से भर जाता है। आज का दर्शन इस रूप में देखिए कि आज कोलकाता से, दिल्ली से फूल आए हुए हैं और दरबार बहुत भव्य रूप से सजा हुआ है। आज श्री गिरिराज परिवार बहुत सुंदर बाहर व्यवस्था की हुई है प्रसादम की और गिरिराज परिवार की तरफ से ये प्रसादम वितरण होता है। सुरक्षा की भी बहुत यहाँ पर ध्यान दी जाती है और प्रशासनिक सुरक्षा भी है, प्रशासन की ओर से भी और श्री गिरिराज परिवार की ओर से भी। हर भक्त को सहायता इस रूप में प्राप्त हो दर्शन में कि उसके लिए यहाँ मेडिकल कैंप भी लगा हुआ है। मेडिकल कैंप में बड़े योग्य डॉक्टर यहाँ पर बैठे हुए हैं और भी बहुतों व्यवस्था श्री गिरिराज धाम की ओर से की की गई है। बाहर बहुत हर तरह के झूले लगे हुए हैं। ठाकुर जी का आ, जो ये उत्सव है, बहुत ही आनंद रूप से मनाया जा रहा है।
क्या कहेंगे लोगों को, क्या संदेश देना चाहेंगे?
भगवान श्री कृष्ण के आकर्षण में पहुंचिए। ठाकुर जी के आकर्षण ही जो है आनंद का स्रोत है।